ਸ਼ਲੋਕ ਮਹੱਲਾ ਪੰਜਵਾ। ਰਾਤ ਨਾ ਵਿਹਾਵੀ ਸਾਕਤਾਂ,
ਸਾਕਤ ਜਿਹੜੇ ਪੁਰਖ ਹੈ, ਸ਼ਰਾਬਾਂ ਪੀਂਦੇ ਐ, ਐਬ ਕਰਦੇ ਐ ਅਤੇ ਨਾਚ ਆਦਿਕ ਵੇਖਦੇ ਐ, ਬਕਾਰੀ ਆਦਮੀਆਂ ਦੀਆਂ ਰਾਤਾਂ ਨਹੀਂ ਬਤੀਤ ਹੁੰਦੀਆਂ।
ਜਿਨ੍ਹਾਂ ਵਿਸਰੈ ਨਾਉ।
ਜਿਨ੍ਹਾਂ ਨੂੰ ਪਰਮੇਸ਼ਰ ਦਾ ਨਾਮ ਭੁੱਲ ਚੁੱਕਾ ਹੈ।
ਰਾਤੀ ਦਿਨਸ ਸੁਹੇਲੀਆ,
ਜਿਹੜੇ ਗੁਰਮੁਖ ਹਨਗੇ ਉਹਨਾਂ ਦੀਆਂ ਰਾਤਾਂ ਵੀ ਭਜਨ ਕਰਦੇ ਆ, ਦਿਨ ਵੀ Simran ਕਰਦੇ ਆ, ਸਹੇਲੀਆਂ ਸੁਖਾਲੀਆਂ ਹਨ, ਸੁਖਦਾਇਕ।
ਨਾਨਕ ਹਰ ਗੁਣ ਗਾਉ।
ਜੋ ਸਤਿਗੁਰੂ ਜੀ ਕਹਿੰਦੇ ਹਨ ਹਰੀ ਦੇ ਗੁਣਾਂ ਨੂੰ ਗਾਉਂਦੇ ਨੇ, ਦਿਨ ਤੇ ਰਾਤ ਸਾਰੇ ਸਫਲੇ ਹੈ।
ਮਹੱਲਾ ਪੰਜਵਾ। ਰਤਨ ਜਵੇਹਰ ਮਾਣਕਾ,
ਹੇ ਭਾਈ, ਰਤਨ ਤੇ ਜਵਾਹਰਾਤ ਤੇ ਮਾਣਕ ਆਦਿਕ ਜਿਹੜੇ ਹਨ ਪਦਾਰਥ,
ਹੱਬੇ ਮਣੀ ਮਥਨ।
ਇਹ ਸਾਰੇ ਮਣੀ ਮਥਨ ਮੱਥੇ ਦੀ ਮਣੀ ਰਤੀ ਅਨੁਸਾਰ ਪ੍ਰਾਪਤ ਹੁੰਦੇ ਹੈ। ਜਿਨ੍ਹਾਂ ਨੂੰ ਪੂਰਬਲੇ ਪੁੰਨ ਕੀਤੇ ਉਹਨਾਂ ਨੂੰ ਇਹ ਚੀਜ਼ਾਂ ਪ੍ਰਾਪਤ ਹੁੰਦੀਆਂ ਹਨ। ਇਸੇ ਪ੍ਰਕਾਰ
ਰਤਨ ਜਵੇਹਰ ਮਾਣਕਾ,
ਰਤਨ ਭਾਈ ਗੁਰੂ ਸਾਹਿਬ ਦਾ ਬਰਾਗ ਅਤੇ ਜਵੇਹਰ ਗਿਆਨ ਮਾਨਕ ਸਰਵਣ ਮੰਨਣ ਅਧਿਆਸਨ।
ਹੱਬੇ ਮਣੀ ਮਥਨ।
ਹੱਬੇ ਸਾਰੇ ਮਣੀ ਭਗਤੀ ਰੂਪ ਮਣੀ, ਇਹ ਮਥਨ ਅੰਤःਕਰਨ ਦੇ ਅੰਦਰ ਸਾਰੀਆਂ ਚੀਜ਼ਾਂ ਹਨਗੀਆਂ ਮੱਥੇ 'ਚ।
ਨਾਨਕ ਜੋ ਪ੍ਰਭ ਭਾਣਿਆ,
ਜੋ ਗੁਰੂ ਸਾਹਿਬ ਜੀ ਕਹਿੰਦੇ ਨੇ ਭਾਗੇ ਹਨ,
ਸੱਚੈ ਦਰ ਸੋਹਨ।
ਉਹ ਸੱਚੇ ਦਰ ਸਤਸੰਗ ਦੇ ਜਿਹਨਾਂ ਗੁਣਾਂ ਦੇ ਸਹਿਤ ਸੱਚੇ ਦਰ ਗਿਆਨ ਵਿੱਚ ਸਥਿਤ ਹੋ ਕੇ ਉਹ ਸੋਭਾ ਪਾਉਂਦੇ ਹਨ।
ਪੌੜੀ ਸੱਚਾ ਸਤਿਗੁਰ ਸੇਵ,
ਹੇ ਭਾਈ, ਸੱਚੇ ਤਾਂ ਸਤਿਗੁਰੂ ਮਹਾਰਾਜ ਸਾਹਿਬ ਹੈ, ਉਹਨਾਂ ਦੀ ਸੇਵਾ ਕਰੋ।
ਸੱਚ ਸਮਾਲਿਆ।
ਸੱਚੇ ਸਤਿਗੁਰਾਂ ਦੀ ਸੇਵਾ ਦਾ ਫਲ ਕੀ ਹੈ? ਜਿਨ੍ਹਾਂ ਨੂੰ ਸੇਵਿਆ ਉਹਨਾਂ ਨੂੰ ਸੱਚੇ ਨੂੰ ਸੰਭਾਲਿਆ, ਯਾਦ ਕੀਤਾ ਹੈ, ਸੱਚੇ ਨੇ ਆਪਦੇ ਸਰੂਪ ਵਿੱਚ ਸੰਭਾਲ ਲਿਆ, ਭੇਦ ਕਰ ਲਿਆ ਹੈ।
ਅੰਤ ਖਲੋਆ ਆਏ।
ਅੰਤ ਨੂੰ ਆ ਕੇ ਖੜੋਤਾ ਸਥਿਤ ਹੋ ਗਿਆ, ਉਹਦੇ ਪਾਸ ਆ ਗਿਆ ਉਹ ਪਦਾਰਥ
ਜੀ ਸਤਿਗੁਰ ਅੱਗੇ ਘਾਲਿਆ,
ਜਿਹੜਾ ਸਤਿਗੁਰਾਂ ਦੇ ਅੱਗੇ ਘਾਲ ਕਮਾਈ ਨੂੰ, ਸੇਵਾ ਨੂੰ, ਟਹਿਲ ਨੂੰ ਕੀਤਾ, ਉਹਨਾਂ ਨੂੰ ਫਲ ਅੱਗੇ ਆ ਖੜੋਤਾ ਮੁਕਤ ਰੂਪ।
ਪੋਹਿ ਨਾ ਸਕੈ ਜਮ ਕਾਲ।
ਉਹਨਾਂ ਨੂੰ ਜਮ ਜਿਹੜਾ ਕਾਲ ਕਰਨ ਵਾਲਾ ਪੋਹ ਲੱਗ ਨਹੀਂ ਸਕਦਾ ਹੈ।
ਸੱਚਾ ਰਖਵਾਲਿਆ,
ਸੱਚਾ ਅਕਾਲ ਪੁਰਖ ਆਪ ਰੱਖਿਆ ਕਰਨ ਵਾਲਾ ਹੈ ਉਹਨਾਂ ਦੀ।
ਗੁਰ ਸਾਖੀ ਜੋਤ ਜਗਾਏ।
ਜਿਨ੍ਹਾਂ ਦੇ ਅੰਦਰ ਸਾਰੀ ਤੁਕ ਪੜ੍ਹਦੇ,
ਦੀਵਾ ਬਾਲਿਆ,
ਜਿਨ੍ਹਾਂ ਨੇ ਦੇ ਅੰਦਰ ਗੁਰੂ ਜੀ ਨੇ ਦੀਵਾ ਬਾਲਿਆ, ਗਿਆਨ ਦਾ ਦੀਵਾ ਬਾਲ ਦਿੱਤਾ ਹੈ, ਉਸ ਗੁਰਸਾਖੀ ਜੋਤ ਜਗਾਏ, ਉਹ ਸਾਖੀ ਰੂਪ ਪਰਮੇਸ਼ਰ ਨੇ ਆਪਦਾ ਜੋਤ ਪ੍ਰਕਾਸ਼ ਗਿਆਨ ਦਾ ਜਗਾ ਦਿੱਤਾ ਉਹਨਾਂ ਦੇ ਅੰਦਰ। ਜਿਨ੍ਹਾਂ ਦੇ ਅੰਦਰ ਗੁਰੂ ਸਾਹਿਬ ਨੇ ਗਿਆਨ ਦਾ ਦੀਵਾ ਬਾਲ ਦਿੱਤਾ ਹੈ, ਗੁਰੂ ਮਹਾਰਾਜ ਨੂੰ ਸਾਖੀ ਸਰੂਪ ਹੈ, ਗੁਰੂ ਚੇਤਨ ਸਰੂਪ ਹੈ, ਉਸ ਜੋਤ ਦੇ ਵਿੱਚ ਜਗਾ ਦਿੱਤਾ, ਚਿੱਤ ਅਗਿਆਨ ਦੀ ਨੀਂਦ ਸਾਰੀ ਹਟਾ ਦਿੱਤੀ।
ਗੁਰ ਸਾਖੀ ਜੋਤ ਜਗਾਏ, ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਸਿੱਖਿਆ ਦੁਆਰਾ ਜੋਤੀ ਸਰੂਪ ਵਿੱਚ ਗਿਆਤ ਗਿਆਨ ਸਰੂਪ 'ਚ ਜਗਾ ਦਿੱਤਾ ਹੈ, ਉਹਨਾਂ ਦੇ ਉੱਪਰੋਂ ਗਿਆਨ ਦਾ ਦੀਵਾ ਬਾਲ ਦਿੱਤਾ ਹੈ।
ਦੀਵਾ ਬਾਲਿਆ। ਮਨਮੁਖ ਬਿਨ ਨਾਵੈ ਕੂੜਿਆਰ,
ਜਿਹੜੇ ਮਨਮੁਖ ਲੋਕ ਹੈ, ਨਾਮ ਤੋਂ ਬਿਨਾਂ ਕੂੜਿਆਰ ਝੂਠ ਦੀ ਪ੍ਰਾਪਤੀ ਵਾਲੇ ਹੀ ਹਨ।
ਫਿਰਹਿ ਬੇਤਾਲਿਆ।
ਬਤਾਲਿਆਂ ਭੂਤਨਿਆਂ ਵਾਂਗੂ ਤੁਰੇ ਫਿਰਦੇ ਐ, ਤਾਲ ਸਰੂਪ ਤੋਂ ਬੇ ਖੁੰਝੇ ਹੋਏ ਤੁਰੇ ਫਿਰਦੇ ਐ, ਬੇਦੁਆਇ ਦੇ ਤਾਲ ਪੂਰਦੇ ਫਿਰਦੇ ਰਹਿੰਦੇ ਹਨ।
ਪਸ਼ੂ ਮਾਨਸ ਚੰਮ ਪਲੇਟੇ,
ਉਹ ਤਾਂ ਮਨੁੱਖਾਂ ਦਾ ਚੰਮ ਵੱਧ ਗਿਆ ਸੀ, ਪਸ਼ੂਆਂ ਦੇ ਹੱਡ ਵੱਧ ਗਏ ਸੀ, ਇਸ ਕਰਕੇ ਉਹ ਪਸ਼ੂ ਹੈ ਤੇ ਮਨੁੱਖਾਂ ਦੇ ਚੰਮ ਨਾਲ ਲਪੇਟੇ ਹੋਏ ਹਨ।
ਅੰਦਰੋਂ ਕਾਲਿਆ।
ਅੰਦਰੋਂ ਜਿਨ੍ਹਾਂ ਦੇ ਮਨ ਪਾਪਾਂ ਕਰਕੇ ਕਾਲੇ ਹੈ, ਉਹ ਆਦਮੀ ਨਹੀਂ ਪਸ਼ੂ ਹੈ। ਕਰਤੂਤ ਪਸ਼ੂ ਕੀ ਮਾਨਸ ਜਾਤ, ਜਾਤ ਤਾਂ ਮਨੁੱਖ ਦੀ ਤੋਂ ਚੰਮ ਨਾਲ ਪ੍ਰਤੀਤ ਹੁੰਦੇ ਹੈ, ਪਰ ਕਰਤੂਤ ਪਸ਼ੂਆਂ ਵਾਲੀ ਹੈ। ਇਸੇ ਪ੍ਰਕਾਰ
ਪਸ਼ੂ ਮਾਨਸ ਚੰਮ ਪਲੇਟੇ,
ਉਹ ਹੈ ਤਾਂ ਮਨੁੱਖਾਂ ਦੇ ਪਸ਼ੂ ਜਿਹੜੇ ਸਨ, ਪਸ਼ੂਆਂ ਵਾਲੀ ਬਿਰਤੀ ਹੈ। ਖਾ ਨਿੰਦਰਾ ਭੋਜਨ ਭੋਗ ਪਾਏ ਪਸ ਪੁਰਖ ਸਮਾਨ, ਨਰਨ ਗਿਆਨ ਜਲ ਕਿਤਾ ਗਿਆਨ ਬਿਨਾ ਪਸ ਜਾਨ। ਇਉਂ ਮਨੁੱਖਾਂ ਦੇ ਚੰਮ ਨਾਲ ਵਲੇਟੇ ਹੋਏ, ਅੰਦਰੋਂ ਕਾਲੇ ਪਾਪਾਂ ਕਰਕੇ ਪਸ਼ੂ ਹਨ।
ਸਭੋ ਵਰਤੈ ਸੱਚ,
ਸਾਰਿਆਂ ਵਿੱਚ ਸੱਚਾ ਪਰਮੇਸ਼ਰ ਆਪ ਵਰਤ ਰਿਹਾ ਹੈ।
ਸੱਚੈ ਸ਼ਬਦ ਨਿਹਾਲਿਆ।
ਜਿਨ੍ਹਾਂ ਨੂੰ ਸੱਚੇ ਸ਼ਬਦ ਨੂੰ ਕਮਾਇਆ, ਉਹਨਾਂ ਨਿਹਾਲਿਆ, ਵੇਖ ਲਿਆ ਸੱਚੇ ਪਾਤਸ਼ਾਹ ਨੂੰ, ਉਹ ਨਿਹਾਲ ਹੋ ਗਏ ਹਨ।
ਨਾਨਕ ਨਾਮ ਨਿਧਾਨ ਹੈ,
ਸਤਿਗੁਰੂ ਸਾਹਿਬ ਜੀ ਕਹਿੰਦੇ, ਭਾਈ ਪਰਮੇਸ਼ਰ ਦੇ ਨਾਮ ਦਾ ਹੀ ਖਜ਼ਾਨਾ ਹੈ।
ਪੂਰੈ ਗੁਰ ਦੇਖਾਲਿਆ।
ਇਹ ਨਾਮ ਦਾ ਖਜ਼ਾਨਾ ਜਿਹੜਾ ਪੂਰਿਆਂ ਸਤਿਗੁਰਾਂ ਨੇ ਕਿਰਪਾ ਕਰਕੇ ਵਿਖਾਲ ਦਿੱਤਾ ਹੈ, ਉਹਨਾਂ ਨੂੰ ਪ੍ਰਗਟ ਹੋਇਆ ਹੈ।
ਸ਼ਲੋਕ ਮਹੱਲਾ ਤੀਜਾ। ਬਾਵੀ ਹੈ ਹੁਕਮ ਪਛਾਣਿਆ,
ਜਿਨ੍ਹਾਂ ਦੇ ਜੀ ਚਿੱਤ ਰੂਪੀ ਬੰਬੀਹੇ ਨੇ ਸਤਿਗੁਰਾਂ ਦੁਆਰਾ ਵਾਹਿਗੁਰੂ ਦੇ ਹੁਕਮ ਨੂੰ ਆਗਿਆ ਮੰਨਣ ਨੂੰ ਪਛਾਣ ਲਿਆ ਹੈ,
ਗੁਰ ਕੈ ਸਹਿਜ ਸੁਭਾਇ।
ਸਤਿਗੁਰਾਂ ਦੁਆਰਾ ਸ਼ਾਂਤੀ ਸੁਭਾਅ ਧਾਰ ਕੇ ਸਹਿਜੇ ਉਹਨਾਂ ਨੂੰ ਸੁਭਾਅ ਸਰੂਪ ਪ੍ਰਕਾਸ਼ ਆਇਆ।
ਮੇਘ ਵਰਸੈ ਦਇਆ ਕਰ,
ਸਤਿਗੁਰੂ ਬੱਦਲ ਦੀ ਨਿਆਈ ਦਇਆ ਦ੍ਰਿਸ਼ਟੀ ਕਰਕੇ ਉਹਨਾਂ ਨੂੰ ਉਪਦੇਸ਼ ਰੂਪੀ ਵਰਖਾ ਕਰਦੇ ਆ।
ਗੂੜੀ ਛਹਿਬਰ ਲਾਏ।
ਗੂੜੀ ਗਾੜੀ ਸ਼ਬਰ ਝੜੀ ਲਾ ਲਾ ਕੇ ਇੱਕ ਰਸ ਨਾਮ ਅਭਿਆਸ ਦੀ ਦਾਤ ਬਖਸ਼ਦੇ ਹਨ।
ਬਾਬੀਹੇ ਕੂਕ ਪੁਕਾਰ ਰਹਿ ਗਈ,
ਉਸ ਬੰਬੀਹੇ ਦੀ ਕੂਕ ਚਾਂਗ ਮਾਰ ਕੇ ਜਿਹੜੀ ਪੁਕਾਰ ਕਰਨੀ ਸੀ, ਪ੍ਰਿਓ ਪ੍ਰਿਓ ਕਰਨਾ ਸੀ, ਰਹਿ ਗਿਆ।
ਸੁਖ ਵਸਿਆ ਮਨ ਆਏ।
ਮਨ ਚ ਆ ਸੁਖ ਵਸਿਆ। ਐਵੇਂ ਜੀਵ ਰੂਪ ਬੰਬੀਹੇ ਨੂੰ ਜਿਹੜੀਆਂ ਕੂਕਾਂ ਮਾਰਨੀਆਂ ਸੀ ਜਮ ਮਾਰਗ ਤੋਂ ਡਰਦੇ ਹੋਏ ਨੇ, ਪੁਕਾਰਾਂ ਕਰਨੀਆਂ ਸੀ ਗਿਆਨ ਦੀ ਪ੍ਰਾਪਤੀ ਵਾਸਤੇ, ਉਹ ਸਭ ਨਿਵਰਤ ਹੋ ਗਈਆਂ।
ਸੁਖ ਵਸਿਆ ਮਨ ਆਏ।
ਮਨ 'ਚ ਸੁਖ ਸਰੂਪ ਬ੍ਰਹਮ ਆ ਵਸਿਆ।
ਨਾਨਕ ਸੋ ਸਾਲਾਹੀਐ,
ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਉਸ ਪਰਮੇਸ਼ਰ ਦੀ ਸਿਫਤ ਕਰੀਏ ਭਾਈ,
ਜੇ ਦੇਂਦਾ ਸਭਨਾ ਜੀਆਂ ਰਿਜ਼ਕ ਸਮਾਏ।
ਜਿਹੜਾ ਸਾਰਿਆਂ ਜੀਆਂ ਨੂੰ ਸਮਾ ਉਪੜਾ ਦਿੰਦਾ ਹੈ ਰੋਜੀ, ਉਹ ਸਭਨਾਂ ਦੇ ਤਾਈਂ ਪਹੁੰਚਾਉਣ ਵਾਲਾ ਹੈ ਜੋ ਪਰੋਜੀ, ਉਸ ਦੀ ਸਿਫਤ ਕਰੀਏ। ਸਤਿਗੁਰੂ ਜੀ ਕਹਿੰਦੇ ਹਨ,
ਮਹੱਲਾ ਤੀਜਾ। ਚਾਤ੍ਰਿਕ ਤੂੰ ਨਾ ਜਾਣਹੀ,
ਹੇ ਜੀਵ ਰੂਪੀ ਬੰਬੀਹਿਆ, ਤੂੰ ਨਹੀਂ ਜਾਣਦਾ। ਸਤਿਗੁਰੂ ਜੀ ਕਹਿੰਦੇ ਹਨ,
ਕਿਆ ਤੁਧ ਵਿੱਚ ਤਿਖਾ ਹੈ।
ਤੇਰੇ ਵਿੱਚ ਕਿਹੜੀ ਗੱਲ ਦੀ ਤੇਹ ਹੈ,
ਕਿਤ ਪੀਤੈ ਤਿਖ ਜਾਏ।
ਕਿਹੜੀ ਚੀਜ਼ ਦੇ ਪੀਣੇ ਕਰਕੇ ਤੇਰੀ ਤੇਹ ਜਾਣੀ ਹੈ? ਤੇਰੇ ਅੰਦਰ ਰਸਾਂ ਕਸਾਂ ਦੀ ਤ੍ਰਿਸ਼ਨਾ ਹੈ, ਵਿਛੋੜੇ ਦੀ ਤੇਹ ਲੱਗੀ ਹੋਈ ਹੈ, ਨਾਮ ਅੰਮ੍ਰਿਤ ਪੀ ਕੇ ਤੇਹ ਜਾਣੀ ਹੈ।
ਦੂਜੈ ਭਾਏ ਭਰਮਿਆ,
ਇਹ ਦ્વੈਤ ਭਾਜ ਤੂੰ ਭਰਮਦਾ ਫਿਰਦਾ ਹੈ।
ਅੰਮ੍ਰਿਤ ਜਲ ਪੱਲੇ ਨਾ ਪਾਏ।
ਅੰਮ੍ਰਿਤ ਨਾਮ ਹੈ ਮਹਾਰਾਜ, ਜਲ ਤੇਰੇ ਪੱਲੇ ਅੰਤःਕਰਨ ਚ ਨਹੀਂ ਪ੍ਰਾਪਤ ਹੁੰਦਾ ਹਿਰਦੇ 'ਚ, ਇਸ ਕਰਕੇ ਤੂੰ ਭਰਮਦਾ ਫਿਰਦਾ ਹੈ।
ਨਜ਼ਰ ਕਰੇ ਜੇ ਆਪਣੀ,
ਜੇ ਮੇਰਾ ਵਾਹਿਗੁਰੂ ਆਪਣੀ ਕਿਰਪਾ ਦ੍ਰਿਸ਼ਟੀ ਕਰ ਦੇਵੇ
ਤਾਂ ਸਤਿਗੁਰ ਮਿਲੈ ਸੁਭਾਏ।
ਤਾਂ ਇਸ ਜੀਵ ਨੂੰ ਸਤਿਗੁਰੂ ਸਾਹਿਬ ਜੀ ਦੇ ਨਾਲ ਮਿਲਾਪ ਹੋਵੇ ਤੇ ਸਤਿਗੁਰੂ ਜੀ ਸੋ ਭਾਇ ਪ੍ਰੇਮ ਪ੍ਰਕਾਸ਼ ਕਰ ਦੇਣ ਸੁਭਾਵ ਕੀ।
ਨਾਨਕ ਸਤਿਗੁਰ ਤੇ ਅੰਮ੍ਰਿਤ ਜਲ ਪਾਇਆ,
ਇਸ ਪ੍ਰਕਾਰ ਸਤਿਗੁਰਾਂ ਤੋਂ ਅੰਮ੍ਰਿਤ ਜਲ ਹੈ ਪਾਇਆ ਹੈ ਜਿਨ੍ਹਾਂ ਨੇ,
ਸਹਜੇ ਰਹਿਆ ਸਮਾਏ।
ਸੁਤੇ ਉਹਨਾਂ ਦਾ ਮਨ ਵਾਹਿਗੁਰੂ ਚ ਸਮਾ ਰਿਹਾ ਹੈ।
ਪੌੜੀ ਇੱਕ ਵਣ ਖੰਡ ਬੈਸਹਿ ਜਾਏ,
ਇੱਕ ਸਾਧ ਸੰਗਤ ਜੀ ਗੁਰੂ ਸਾਹਿਬ ਦੇ ਅੰਮ੍ਰਿਤ ਜਲ ਤੋਂ ਹੀਣੇ, ਜੋ ਗੁਰੂ ਕਾ ਅੰਮ੍ਰਿਤ ਵੀ ਨਹੀਂ ਛਕ ਸਕਦੇ, ਖਾਲੀ ਤੁਰੇ ਫਿਰਦੇ ਨਿਗੁਰੇ, ਉਹ ਇਹੋ ਜਿਹੇ ਹਨ।
ਇੱਕ ਵਣ ਖੰਡ ਬੈਸਹਿ ਜਾਏ।
ਇੱਕ ਬਣਾ ਦੇ ਖੰਡ ਟੁਕੜਿਆਂ ਵਿੱਚ, ਹਿੱਸਿਆਂ ਵਿੱਚ ਜਾ ਕੇ ਬੈਠ ਜਾਂਦੇ ਹਨ।
ਸਦ ਨਾ ਦੇਵਹੀ।
ਉਹ ਜੇ ਕੋਈ ਰਾਹੀ ਰਾਹ ਪੁੱਛੇ ਆਵਾਜ਼ ਹੀ ਨਹੀਂ ਦਿੰਦੇ, ਬੋਲਦੇ ਨਹੀਂ, ਐਡਾ ਮੌਨ ਧਾਰ ਲੈਂਦੇ ਐ। ਇੱਕ ਮੋਨੀ ਦੀ ਗੱਲ ਹੈ, ਮਹਿਤੇ ਬਾਹਰ ਉਜਾੜ 'ਚ ਬੈਠਾ ਸੀ, ਉਹ ਚੋਰਾਂ ਨੂੰ ਰਾਹ ਪੁੱਛਿਆ, ਉਹਨੂੰ ਦੱਸਿਆ ਨਾ, ਕੁੱਟ ਕੇ ਉਹਨੂੰ ਫਟੜੀ ਕਰ ਗਏ, ਇਹੋ ਜਿਹੀ ਹਾਲਤ ਹੋ ਜਾਂਦੀ ਹੈ।
ਇੱਕ ਪਾਲਾ ਕੱਕਰ ਭੰਨ,
ਇੱਕ ਪਾਲਾ ਕੱਕਰ ਭੰਨ, ਇੱਕ ਪਾਲੇ ਨੂੰ ਤੇ ਕੱਕਰ ਕੋਰੇ ਨੂੰ ਭੰਨ ਕਰਕੇ
ਸੀਤਲ ਜਲ ਹੇਵਹੀ।
ਸੀਤਲ ਠੰਡੇ ਜਲ ਨੂੰ ਹੇ ਵੀ ਸਹਾਰਦੇ ਐ। ਬਰਫ਼ ਭੰਨ ਭੰਨ ਕੇ, ਕੋਰਾ ਤਾਂ ਹੁੰਦਾ ਨਾ ਕੱਕਰ ਜਿਹੜਾ ਪੈਂਦਾ ਅਤੇ ਬਰਫ਼ ਹੁੰਦੀ ਹੈ ਹੋਰ, ਬਰਫ਼ ਪਹਾੜਾਂ ਵਿੱਚ ਹੁੰਦੀ ਹੈ। ਸੋ ਇਸ ਪ੍ਰਕਾਰ ਕੋਰੇ ਨੂੰ ਤੇ ਬਰਫ਼ ਨੂੰ ਭੰਨ ਕੇ ਸੀਤਲ ਜਲ ਨੂੰ ਹੇ ਵੀ ਸਹਾਰਦੇ ਹਨ, ਠੰਡੇ ਬਰਫ਼ ਭੰਨ ਭੰਨ ਕੇ ਇਸ਼ਨਾਨ ਕਰਦੇ ਆ।
ਇਕ ਭਸਮ ਚੜਾਵਹਿ ਅੰਗ,
ਇੱਕ ਸੁਆਹ ਸਰੀਰ ਦੇ ਤੇ ਮਲ ਲੈਂਦੇ, ਅੰਗਾਂ ਤੇ ਚਾੜ੍ਹ ਲੈਂਦੇ ਹਨ।
ਮੈਲ ਨਾ ਧੋਵਹੀ।
ਉਹ ਮੈਲ ਹੀ ਨਹੀਂ ਧੋਂਦੇ, ਲੈ ਇਸ਼ਨਾਨ ਕਰਨ ਦੀ ਜਾਚ ਹੀ ਨਹੀਂ ਉਹਨਾਂ ਨੂੰ, ਸੁਆਹ ਮਲ ਛੱਡਦੇ ਹਨ।
ਇਕ ਜਟਾ ਬਿਕਟ ਬਿਕਰਾਲ,
ਇੱਕ ਜਟਾਂ ਨੂੰ ਨਾ ਕੱਟੀਆਂ ਜਾਣ ਵਾਲੀਆਂ ਸੰਕੁਕੜਾ ਲਾ ਲਾ ਕੇ, ਭਾਵੇਂ ਦੋ ਸਾਲ ਦੇ ਜੋਗੀ ਬਣੇ ਹੋਣ, ਬੜੀਆਂ ਭਿਆਨਕ ਜਟਾਂ ਬਣਾ ਲੈਂਦੇ ਹਨ।
ਕੁਲ ਘਰ ਖੋਵਹੀ।
ਆਪ ਦੀ ਕੁਲ ਜੇ ਪੁੱਛੇ, ਕਹਿੰਦੇ ਬਾਬਾ ਜੀ ਨਿਰਵਾਣ ਹੋਏ, ਸਾਡੀ ਕੁਲ ਕਿਹੜੀ ਹੈ, ਘਰ ਕਿੱਥੇ ਹੈ? ਕਹਿੰਦੇ ਸਾਡਾ ਬਾਵਿਆਂ ਦਾ ਘਰ ਕਿਹੜਾ ਹੁੰਦਾ, ਉਹ ਸਾਰੇ ਗੁਆ ਲੈਂਦੇ ਹਨ। ਕੁਲ ਦੈਵੀ ਕੁਲ ਨੂੰ ਤੇ ਘਰ ਸਰੂਪ ਨੂੰ, ਸਤਸੰਗਤ ਨੂੰ ਵੀ ਗੁਆਈ ਬੈਠੇ ਆ।
ਇਕ ਨਗਨ ਫਿਰਹਿ ਦਿਨ ਰਾਤ,
ਇੱਕ ਰਾਤ ਨੂੰ ਨੰਗੇ ਅਲਫ ਨੰਗੇ ਤੁਰੇ ਫਿਰਦੇ ਆ।
ਨੀਂਦ ਨਾ ਸੋਵਹੀ।
ਫਿਰ ਇੱਕ ਅਣੀਂਦੇ ਮਰਦੇ ਆ, ਰਾਤ ਨੂੰ ਨੀਂਦ 'ਚ ਸੌਂਦੇ ਹੀ ਨਹੀਂ ਹਨ।
ਇਕ ਅਗਨ ਜਲਾਵਹਿ ਅੰਗ,
ਇੱਕ ਅੱਗ ਜਾਲਦੇ ਰਹਿੰਦੇ ਅੰਗਾਂ ਦੇ ਉੱਤੇ, ਆਪਣੇ ਆਪ ਨੂੰ ਧੂਏ ਲਾ ਲਾ ਕੇ ਬਗੋਵੀ ਖਰਾਬ ਕਰਦੇ ਹਨ।
ਆਪ ਵਿਗੋਵਹੀ। ਬਿਨ ਨਾਵੈ ਤਨ ਛਾਰ,
ਬਿਨਾਂ ਨਾਮ ਤੋਂ ਸਰੀਰ ਤੋਂ ਵਿਸ਼ਿਆਂ ਦੀ ਕੁਸੰਗਤ ਕਰਕੇ ਸੁਆਹ ਹੋ ਜਾਂਦਾ ਹੈ।
ਕਿਆ
ਯੋਗਾ ਅਭਿਆਸੀ ਵੀ ਅੱਗ ਸੇਕੇ ਤਾਂ ਉਹਦਾ ਯੋਗ ਕਲਾ ਨਹੀਂ ਰਹਿੰਦੀ। ਇਉਂ ਸਰੀਰ ਬਿਨ ਨਾਵੈ ਤਨ ਛਾਰ, ਬਿਨਾਂ ਨਾਮ ਤੋਂ ਸਰੀਰ ਸੁਆਹ ਹੋਇਆ ਹੋਇਆ ਵਿਸ਼ਿਆਂ ਦੀ ਲਾਹਨਤ 'ਚ।
ਕਿਆ ਕਹਿ ਰੋਵਹੀ।
ਉਹ ਕੀ ਕਹਿ ਕੇ ਰੋਣਗੇ, ਅਸੀਂ ਅੱਗ ਸੇਕਦੇ ਰਹੇ ਹਾਂ, ਮੁਕਤ ਹੋ ਜਾਣਗੇ। ਇਸ ਪ੍ਰਕਾਰ ਤਾਮਸੀ ਪੁਰਖਾਂ ਦੀ ਕਲਿਆਣ ਨਹੀਂ ਹੋਣੀ।
ਸੋਹਨ ਖਸਮ ਦੁਆਰ,
ਮਹਾਰਾਜ ਦੇ ਦੁਆਰ ਵਿੱਚ ਉਹ ਸੋਭਾ ਪਾਉਣਗੇ। ਮਹਾਰਾਜ ਕਹਿੰਦੇ ਹਨ, ਜਿਹੜੇ ਗੁਰੂ ਸਾਹਿਬ ਦੀ ਸੇਵਾ ਕਰਨਗੇ, ਗੁਰੂ ਸਾਹਿਬ ਦੀ ਸੇਵਾ ਕਰਕੇ ਉਹ ਮਾਲਕ ਦੇ ਦਰ 'ਚ ਸੋਭਾ ਪਾਉਣਗੇ ਸੱਚਖੰਡ ਵਿੱਚ।
ਜੇ ਸਤਿਗੁਰ ਸੇਵਹੀ। ਬਿਨ ਨਾਵੈ ਤਨ ਛਾਰ, ਕਿਆ ਕਹਿ ਰੋਵਹੀ। ਸੋਹਨ ਖਸਮ ਦੁਆਰ, ਜੇ ਸਤਿਗੁਰ ਸੇਵਹੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਹੇ।